ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਆਲ ਪ੍ਰੋਜੈਕਟ ਡਿਜ਼ਾਈਨ ਹੈ। ਤਿੰਨ ਤਿੰਨ ਧਾਗਿਆਂ ਦੇ ਹਿਸਾਬ ਨਾਲ ਇਹਦਾ ਡਿਜ਼ਾਈਨ ਬਣਦਾ, ਦੋ ਧਾਗੇ ਆਪਾਂ ਵੱਧ ਰੱਖੇ ਹੋਏ ਆ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ ਇਸ ਤਰ੍ਹਾਂ, ਫਿਰ ਆਪਾਂ ਇੱਥੋਂ ਡਿਜ਼ਾਈਨ ਸ਼ੁਰੂ ਹੁੰਦਾ। ਇਹ ਧਾਗਾ ਵੀ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ, ਇੱਧਰ ਦੀ ਪਾ ਕੇ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਕੇ ਧਾਗਾ ਆਪਣੀ ਸਾਈਡ ਲਿਆ ਕੇ ਦੋ ਧਾਗਿਆਂ ਨੂੰ ਬੈਕ ਤੋਂ ਜਾਲੀ ਬਣਾਵਾਂਗੇ। ਧਾਗਾ ਬੈਕ ਸਾਈਡ ਹੀ ਰਹੂਗਾ। ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਤਾਰ ਕੇ ਧਾਗਾ ਫੇਰ ਆਪਣੀ ਸਾਈਡ ਲਿਆ ਕੇ ਦੋ ਧਾਗਿਆਂ ਦੀ ਆਪਾਂ ਜਾਲੀ ਪਾਵਾਂਗੇ। ਧਾਗਾ ਫੇਰ ਆਪਾਂ ਇੱਥੋਂ ਇਸ ਤਰ੍ਹਾਂ ਉਤਾਰ ਕੇ ਆਪਣੀ ਸਾਈਡ ਧਾਗਾ ਲਿਆ ਕੇ ਦੋ ਧਾਗਿਆਂ 'ਤੇ ਫੇਰ ਆਪਾਂ ਜਾਲੀ ਬਣਾਵਾਂਗੇ। ਸੇਮ ਇਸੇ ਤਰ੍ਹਾਂ ਕਰੀ ਜਾਣਾ, ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਆ, ਰਿਪੀਟ ਉਸ ਤਰ੍ਹਾਂ ਬਣੀ ਜਾਂਦਾ। ਇਹ ਧਾਗੇ ਨੂੰ ਬਿਨਾਂ ਬੁਣੇ ਉਤਾਰਾਂਗੇ, ਆਪਣੀ ਸਾਈਡ ਧਾਗਾ ਲਿਆ ਕੇ ਫਿਰ ਆਪਾਂ ਦੋ ਕੁੰਡਿਆਂ ਨੂੰ ਜਾਲੀ ਪਾਵਾਂਗੇ। ਫਿਰ ਉਸੇ ਤਰ੍ਹਾਂ ਬਿਨਾਂ ਬੁਣੇ ਉਤਾਰ ਕੇ ਆਪਣੀ ਸਾਈਡ ਧਾਗਾ ਲਿਆ ਕੇ ਦੋ ਕੁੰਡਿਆਂ 'ਤੇ ਜਾਲੀ ਪਾਵਾਂਗੇ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਗਾ। ਟੋਪਸ ਕੀ ਵੀ ਕਿਸੇ 'ਚ ਵੀ ਪਾ ਸਕਦੇ ਹਾਂ, ਬਹੁਤ ਘੈਂਟ ਬਣ ਕੇ ਆਊਗਾ, ਬਣਾ ਕੇ ਜ਼ਰੂਰ ਵੇਖਿਓ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਇਹਦੀ ਸਾਰੀ ਉਲਟੀ ਸਿਲਾਈ ਕੱਢਾਂਗੇ ਆਪਾਂ। ਡਿਜ਼ਾਈਨ ਦੀ ਸਿਰਫ ਇਹ ਇੱਕ ਸਿਲਾਈ ਹੋਈ ਆ, ਇਹੀ ਸਿਲਾਈ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਊਗੀ। ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਉਲਟਾ ਉਲਟਾ ਹੀ ਬੁਣਿਆ ਜਾਊਗਾ। ਇਹ ਸਾਰੀ ਆਪਾਂ ਉਲਟੀ ਸਿਲਾਈ ਕੱਢ ਲਾਂਗੇ। ਤੁਸੀਂ ਕਿੰਨਾ ਵੀ ਰੱਖਣਾ ਇਹਦਾ ਆਪਣਾ ਜਾਕਟ ਦੇ ਫੰਦੇ ਕਿੰਨੇ ਵੀ ਰੱਖ ਕੇ ਉਹਨੂੰ ਤਿੰਨ ਤਿੰਨ ਦੇ ਹਿਸਾਬ ਨਾਲ ਡਿਵਾਈਡ ਕਰਕੇ ਦੋ ਐਕਸਟਰਾ ਰੱਖ ਕੇ ਇਹ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਊਗਾ। ਤੇ ਇਹ ਇੱਕ ਡਿਜ਼ਾਈਨ ਜਿੱਥੇ ਚੱਲ ਪਿਆ ਉਸ ਤਰ੍ਹਾਂ ਸਿੱਧਾ ਸਿੱਧਾ ਚੱਲੀ ਜਾਊਗਾ, ਜਿਵੇਂ ਇੱਕ ਵਾਰ ਚੱਲ ਪਿਆ ਉਸੇ ਤਰ੍ਹਾਂ ਬਣਦਾ ਜਾਊਗਾ ਉੱਪਰ ਤੱਕ। ਇਸ ਤਰ੍ਹਾਂ ਹੀ ਆਪਾਂ ਨੇ ਸਾਰੀ ਬੈਕ ਸਾਈਡ ਬੁਣ ਲਈ। ਦੇਖਣ 'ਚ ਇਹ ਇਸ ਤਰ੍ਹਾਂ ਲੱਗਦਾ, ਸਿੱਧੀ ਸਾਈਡ ਇਸ ਤਰ੍ਹਾਂ ਬਣ ਕੇ ਆਉਂਦੀ ਆ, ਇਹਦੀ ਬੈਕ ਸਾਈਡ ਇਸ ਤਰ੍ਹਾਂ ਬਣਦੀ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।